ਹੋ ਬੱਲੇ, ਬੜੇ ਗਿਫਟ ਗੁਫਟ ਪੈਕ ਕਰਾਏ ਆ, ਪੱਕਾ ਕਿਸੇ ਸਹੇਲੀ ਨੇ ਦਿੱਤਾ ਹੋਣਾ।
ਇਹ ਮੈਨੂੰ ਚਾਚੂ ਨੇ ਲੈ ਕੇ ਦਿੱਤਾ। ਤੇ ਨਾਲੇ ਗੱਲ ਏਦਾਂ ਵਾ ਕਿ ਜਰਾ ਨਾ ਮੈਨੂੰ ਮੇਰੀ ਸਹੇਲੀ ਘਰ ਛੱਡ ਆਓ, ਮੈਂ ਬਰਥਡੇ ਪਾਰਟੀ ਤੇ ਜਾਣਾ।
ਤੇ ਚਾਚੂ ਨੂੰ ਹੀ ਕਹਿ ਦੇਣਾ ਸੀ, ਚਾਚੂ ਦੇ ਬੜੇ ਗੁਣਗਾਨ ਕੀਤੇ ਜਾਂਦੇ ਆ। ਆ ਫੜ ਆਪਣਾ ਗਿਫਟ ਤੇ ਚਾਚੂ ਨੂੰ ਹੀ ਕਹਿ ਮੈਨੂੰ ਛੱਡ ਗਿਆ। ਭਰਾ ਤੇਰੇ ਵਾਸਤੇ ਜੋ ਮਰਜ਼ੀ ਕਰ ਲੇ, ਉਹ ਤਾਂ ਤੈਨੂੰ ਵਿਖਣਾ ਨਹੀਂ ਆ।
ਗੋਲਡੀ ਪੁੱਤ, ਮੇਰੇ ਵੱਲ ਵੇਖ ਇੱਧਰ। ਪੁੱਤ, ਮੇਰੀ ਗੱਲ ਸੁਣ, ਤਿਆਰ ਹੋ ਗਿਆ ਕੰਮ ਤੇ ਜਾਣ ਲਈ?
ਮੈਨੂੰ ਪਤਾ ਮੰਮੀ, ਤੁਸੀਂ ਜਿਹੜੀ ਗੱਲ ਮੇਰੇ ਨਾਲ ਕਰਨੀ ਆ, ਕੋਈ ਹੋਰ ਗੱਲ ਹੈਗੀ ਤੇ ਉਹ ਕਰੋ, ਮੈਂ ਤੁਹਾਡੀ ਆਹ ਗੱਲ ਨਹੀਂ ਪੂਰੀ ਕਰ ਸਕਦਾ।
ਪੁੱਤ, ਮੇਰੇ ਮਨ ਦੀ ਖਾਹਿਸ਼ ਹੈ, ਤੂੰ ਮੇਰੀ ਗੱਲ ਮੰਨ ਲੈ। ਮੈਂ ਕਿੰਨੀ ਕੁ ਦੇਰ ਬੈਠੀ ਰਹਾਂਗੀ ਦੁਨੀਆ ਤੇ? ਤੇਰਾ ਘਰ ਵਸਦੇ, ਇਹ ਤੋਂ ਵਧੀਆ ਹੋਰ ਗੱਲ ਕੀ ਹੈ?
ਮੰਮੀ, ਮੇਰਾ ਨਹੀਂ ਪਤਾ ਮਨ ਵੱਜਦਾ ਇਹਨਾਂ ਗੱਲਾਂ ਨੂੰ। ਪਤਾ ਤੁਸੀਂ ਮੈਨੂੰ ਰੋਜ਼ ਇੱਕੋ ਗੱਲ ਹੀ ਕਹਿੰਦੇ ਰਹਿੰਦੇ ਜੇ, ਮੈਨੂੰ ਵੀ ਚੰਗਾ ਨਹੀਂ ਲੱਗਦਾ ਕਿ ਮੈਂ ਰੋਜ਼ ਤੁਹਾਨੂੰ ਜਵਾਬ ਦਿੰਦਾ ਵਾਂ, ਤੇ ਇਸ ਲਈ ਚੰਗਾ ਇਹੋ ਹੀ ਆ ਮੰਮੀ, ਤੁਸੀਂ ਨਾ ਮੈਨੂੰ ਕਹਿਣਾ ਹੀ ਛੱਡ ਦਿਓ।
ਬੇਟਾ, ਕੌਣ ਤੇਰਾ ਖਿਆਲ ਕਰੇਗਾ ਮੇਰੇ ਬਾਅਦ? ਦੇਖ, ਤੇਰੀਆਂ ਭਰਜਾਈਆਂ ਤੱਤਾ ਠੰਡਾ ਤੈਨੂੰ ਦਿੰਦੀਆਂ, ਮੇਰੇ ਦਿਲ ਨੂੰ ਕੁਛ ਹੁੰਦਾ। ਤੈਨੂੰ ਤੇਰੀ ਆਪਣੀ ਹੋਏਗੀ, ਤੈਨੂੰ ਗਰਮ ਗਰਮ ਖਵਾਏਗੀ।
ਕੋਈ ਨਹੀਂ ਮੰਮੀ, ਜਿਹੜਾ ਤੁਹਾਨੂੰ ਚਾਅ ਵਾ ਨਾ, ਤੁਸੀਂ ਸਾਹਿਲ ਦੇ ਤੇ ਲਾ ਦਿਓ, ਇਸ਼ਿਕਾ ਤੇ ਲਾ ਦਿਓ। ਬਾਕੀ ਮੈਂ ਮੰਮੀ ਮਾਫੀ ਚਾਹੁੰਦਾ ਵਾਂ, ਮੈਂ ਪਤਾ ਤੁਹਾਡੀ ਇਹ ਗੱਲ ਨਹੀਂ ਪੂਰੀ ਕਰ ਸਕਦਾ।
ਤੇ ਪੁੱਤਰ, ਜਿਹੜੇ ਚਾਅ ਮੇਰੇ ਤੇਰੇ ਨਾਲ ਆ, ਉਹ ਕਿ- ਕਿਸ ਤਰ੍ਹਾਂ ਪੂਰੇ ਹੋਣਗੇ, ਮੈਨੂੰ ਦੱਸ।
ਮੰਮੀ, ਜਦੋਂ ਮੇਰੇ ਕਰਮਾਂ 'ਚ ਹੀ ਨਹੀਂ ਸੀਗਾ, ਜੇ ਵਸਣਾ ਹੁੰਦਾ ਤੇ ਪਹਿਲੀ ਨਹੀਂ ਵਸ ਜਾਣਾ ਸੀਗਾ। ਇਸ ਕਰਕੇ ਮੇਰੇ ਕਰਮਾਂ 'ਚ ਇਹ ਸੁੱਖ ਨਹੀਂ ਹੈਗਾ ਮੰਮੀ।
ਨਹੀਂ ਪੁੱਤਰ, ਮੇਰੇ ਆਖੇ ਲੱਗ।
ਨਹੀਂ ਛੱਡੋ ਮੰਮੀ। ਭਾਬੀ, ਉਹ ਬਣਾਤੀ ਰੋਟੀ ਬਣਾਤੀ ਮੇਰੀ, ਮੈਂ ਜਾਵਾਂ ਫਿਰ।
ਰੋਟੀ ਮੰਜੂ, ਤੂੰ ਬਣਾਈ ਹੈ ਰੋਟੀ?
ਤੁਸੀਂ ਆਪੇ ਤੇ ਕਿਹਾ ਮੈਂ ਟਿਫਨ ਲਗਾਤਾ ਇਹਦਾ।
ਹਾਂ, ਸੱਚ ਸੱਚ, ਪਾਤੀ ਪਾਤੀ ਮੈਂ ਪਾਤੀ ਹੈ।
ਚਲੋ ਚੰਗਾ ਚੰਗਾ।
ਚਲ ਜਿਉਂਦਾ ਰਹਿ, ਵੱਡੀਆਂ ਉਮਰਾਂ।
ਚੱਲ ਤੂੰ, ਮੈਂ ਤੈਨੂੰ ਦਿੰਦੀ ਹਾਂ ਟਿਫਨ।
ਨਹੀਂ, ਮੈਨੂੰ ਤੇ ਬੜੀ ਟੋਰ ਨਾਲ ਕਹਿੰਦੀ ਸੀ ਮੈਂ ਤਾਂ ਟਿਫਨ ਨਹੀਂ ਲਾਣਾ, ਤੇ ਹੁਣ ਟਿਫਨ ਕਿੱਦਾਂ ਲਾਤਾ ਜੇ?
ਨਹੀਂ ਮੇਰੀ ਮਾਂ, ਮੈਂ ਕਦੋਂ ਟਿਫਨ ਲਾਇਆ ਸੀ? ਉਹ ਰਾਤ ਦੀ ਸਬਜ਼ੀ ਬਚੀ ਵੀ ਸੀ, ਮੈਂ ਕਿਹਾ ਖਰਾਬ ਹੀ ਹੋ ਚੱਲੀ ਆ, ਉਹਨੇ ਝੱਗ ਛੱਡ ਜਾਣੀ ਹੈ ਦੁਪਹਿਰ ਤੱਕ।
ਹੂੰ।
ਮੈਂ ਉਹ ਪਾਤੀ ਤੇ ਦੋ ਫੁਲਕੇ ਪਏ ਸਨ ਰਾਤ ਦੇ, ਉਹੀ ਚੁੱਕ ਕੇ ਡੱਬੇ 'ਚ ਪਾਤੇ ਨੇ ਮੈਂ।
ਚੱਲ ਚੰਗਾ ਹੀ ਕੀਤਾ ਈ।
ਆਹੋ।
ਤੇ ਨਾਲੇ ਮੇਰੀ ਗੱਲ ਸੁਣੋ, ਰਾਤੀ ਵਿਆਹ ਤੇ ਜਾਣਾ ਮੈਂ, ਤੇ ਮਾਤਾ ਨੂੰ ਲਿਜਾਣਾ ਨਾਲ?
ਨਹੀਂ, ਕਿੱਥੋਂ ਲੈ ਜਾਣਾ ਈ? ਉਹਨੇ ਤੇ ਝਟਪਟ ਕਹਿਣਾ ਮੇਰੇ ਗਿੱਡ- ਗੋਡੇ ਪੀੜ ਹੋਣ ਲੱਗ ਪਏ ਨੇ, ਤੂੰ ਤਾਂ ਬੀਪੀ ਲੋ ਹੋ ਜਾਣਾ ਈ ਉੱਥੇ, ਕੋਈ ਚੀਜ਼ ਹੈ ਜੀ ਖਵਾ ਖੂ ਤੇ ਜਾਨ ਨੂੰ ਪੰਗਾ ਪਾਣਾ ਈ।
ਮੇਰੀ ਗੱਲ ਸੁਣੋ, ਜੇ ਲਿਜਾਣਾ ਜੇ ਨਾ ਤੇ ਆਪਣੇ ਸਿਰ ਤੇ ਲੈ ਕੇ ਜਾਣਾ, ਕਿ ਜਦੋਂ ਹੁਣ ਤੁਸੀਂ ਕਹਿੰਦੇ ਮੈਂ ਨਹੀਂ ਲਿਜਾਣਾ, ਤੇ ਜਦੋਂ ਸ਼ਾਮ ਪੈਣੀ ਹੈ ਨਾ, ਤੁਸੀਂ ਸਭ ਤੋਂ ਪਹਿਲਾਂ ਕਹਿਣਾ ਮੈਂ ਇਹ ਬੀਜੀ ਨੂੰ ਲੈ ਜਾ ਨਾਲ।
ਤੂੰ ਇੱਕ ਮਿੰਟ ਖਲੋ, ਤੂੰ ਏਦਾਂ ਕਰ, ਤੂੰ ਫੜਾ ਗੋਲਡੀ ਨੂੰ ਟਿਫਨ, ਠੀਕ ਆ?
ਕਾਹਦੇ ਵਾਸਤੇ? ਉਹਨੇ ਆਪੇ ਫੜ ਲੈਣਾ, ਮੈਂ ਕਾਹਦਾ ਫੜਨਾ? ਨਾਲੇ ਮੇਰੀ ਗੱਲ ਸੁਣੋ,
ਤੇ ਮੈਂ ਮੈਂ ਇਹਦਾ ਮਨ ਦਾ ਮਾਤਾ ਦਾ ਨਾ ਵਹਿਮ ਜਰਾ ਕੱਢ ਹੀ ਆਵਾਂ ਤੇ ਠੰਡੀ ਕਰ ਆਵਾਂ।
ਤੇ ਮੈਂ ਵੀ ਨਾਲ ਹੀ ਚਲਦੀ ਤੁਹਾਡੇ।
ਚੱਲ ਫਿਰ ਆ ਜਾ।
ਤੇ ਚਲੋ।
ਚੱਲ ਫਿਰ।
ਬੀਜੀ, ਕੀ ਹੋਇਆ ਜੀ? ਰੋਂਦੇ ਕਿਉਂ ਪਏ ਹੋ?
ਇਹਨੂੰ ਗੋਲਡੀ ਦੀ ਬੜੀ ਚਿੰਤਾ ਹੈ। ਪ- ਪਤਾ ਨਹੀਂ ਕਿਉਂ ਉਹਦਾ ਵਿਆਹ ਨਹੀਂ ਹੁੰਦਾ ਪਿਆ। ਉਹ ਮੰਨਦਾ ਹੀ ਨਹੀਂ ਵਿਆਹ।
ਤੇ ਕੋਈ ਨਹੀਂ। ਬੀਜੀ, ਮੇਰੀ ਗੱਲ ਸੁਣੋ, ਤੁਸੀਂ ਤੇ ਆਪਣੇ ਸਾਰੇ ਹੀ ਫਰਜ਼ ਪੂਰੇ ਕੀਤੇ ਹੀ ਸਨ, ਤੇ ਫਿਰ ਹੁਣ ਨਹੀਂ ਦੋਵਾਂ ਜੀਆਂ ਦੀ ਬਣੀ, ਤੇ ਫਿਰ ਹੁਣ ਇਹਦੇ 'ਚ ਕੀ ਕਰ ਸਕਦੇ ਆ? ਤੁਸੀਂ ਤੇ ਕਿਸੇ ਪਾਸੇ ਵੀ ਕਸਰ ਨਹੀਂ ਛੱਡੀ।
ਪਰ ਫੇਰ ਵੀ ਛੱਡ ਕੇ ਚਲੇ ਗਏ ਉਹ, ਕੀ ਪਤਾ ਹੋਵੇ ਹੁਣ।
ਸਹੀ ਗੱਲ ਹੈ।
ਚਲੋ ਮੈਂ ਤੇ ਹੁਣ ਵੀ ਸਮਝਾਨੀ ਵੀ ਤੂੰ ਕਰਾ ਲੈ, ਮੰਨ ਜਾ, ਮੰਨਦਾ ਹੀ ਨਹੀਂ ਵਿਆਹ।
ਬੀਜੀ, ਕੀ ਕਰੇ ਉਹ ਵਿਚਾਰਾ? ਉਹ ਵਿਆਹ ਕਰਾਉਣ ਤੋਂ ਨਾ ਹੁਣ ਡਰਦਾ ਵੈ। ਜਦੋਂ ਉਹਦੇ ਵਿਆਹ ਦਾ ਨਾਮ ਲੈਣੇ, ਉਹ ਦੂਜੇ ਵਿਆਹ ਕਰਾਉਣ ਤੋਂ ਹੀ ਡਰ ਜਾਂਦਾ ਵੈ। ਉਹਨੇ ਕੀ ਨਹੀਂ ਕੀਤਾ ਆਪਣੀ ਪਹਿਲੀ ਵਹੁਟੀ ਦੇ ਨਾਲ? ਕਿੰਨਾ ਘੁਮਾਇਆ ਫਰਾਇਆ ਵੈ, ਕਿੰਨੇ ਪੈਸੇ ਲਾਏ ਉਹਨੇ। ਕੋਈ ਜਗ੍ਹਾ ਐਸੀ ਨਹੀਂ ਭੈਣ ਜੀ ਜਿਹੜੀ ਉਹਨੇ ਛੱਡੀ ਹੋਵੇ।
ਸੱਚੀ ਗੱਲ ਹੈ।
ਸਾਰੀਆਂ ਜਗ੍ਹਾ ਤੇ ਘੁਮਾਇਆ ਫਿਰ। ਇੰਨਾ ਅਸੀਂ ਨਹੀਂ ਘੁੰਮੇ ਬੀਜੀ ਜਿੰਨਾ ਉਹ ਘੁੰਮੀ ਹੈ।
ਤੇ ਉਹ ਤਾਂ ਵੀ ਨਹੀਂ ਟਿਕੀ।
ਤਾਂ ਵੀ ਨਹੀਂ ਟਿਕੀ। ਤੇ ਪਰ ਹੁਣ ਕੀ ਕਰ ਸਕਦੇ ਆ ਬੀਜ- ਬੀਜੀ? ਪਰ ਤੁਸੀਂ ਫੇਰ ਵੀ ਨਾ ਟੈਨਸ਼ਨ ਨਾ ਲਵੋ, ਅਸੀਂ ਦੋਨੇ ਭਰਜਾਈਆਂ ਬੈਠੀਆਂ ਹੀ ਆ ਮੈਂ, ਅਸੀਂ ਆਪੇ ਦੇਖ ਲਵਾਂਗੇ।
ਪਰ ਇੱਕ ਗੱਲ ਹੀ, ਇੰਨਾ ਪੈਸਾ ਤੇ ਬੀਜੀ ਤੁਸੀਂ ਸਾਡੇ ਵਿਆਹਾਂ ਤੇ ਵੀ ਨਹੀਂ ਸੀ ਲਾਇਆ ਜਿੰਨਾ ਤੁਸੀਂ ਉਹਦੇ ਵਿਆਹ ਤੇ ਲਾ ਛੜਿਆ। ਤੇ ਹੁਣ ਦੇਖੋ ਜੀ, ਉਹ ਨਹੀਂ ਰਹੀ, ਤੇ ਹੁਣ ਬੀਜੀ ਇਹਦੇ 'ਚ ਕੀ ਕਰ ਸਕਦੇ ਆ? ਕਿਸਮਤ, ਸੰਜੋਗ।
ਪੁੱਤਰ, ਉਹਦਾ ਡਰ ਤੇ ਲਾਹਣਾ ਪੈਣਾ ਨਾ। ਮੈਨੂੰ ਚੈਨ ਤਦ ਹੀ ਮਿਲਣਾ ਜਦ ਵਿਆਹ ਹੋ ਜਾਏਗਾ ਤੇ।
ਕੋਈ ਨਹੀਂ, ਤੁਸੀਂ ਚੈਨ ਹੀ ਲਵੋ ਬੀਜੀ, ਕੋਈ ਗੱਲ ਨਹੀਂ, ਸਾਰਾ ਡਰ ਲਹਿ ਜਾਣਾ ਉਹਦਾ, ਆਪਣੇ ਹੀ ਆਪੇ ਹੀ ਲਹਿ ਜਾਣਾ ਹੈ।
ਪਰ ਥੋੜਾ ਟਾਈਮ ਵੀ ਤੇ ਪਵੇ ਨਾ।
ਆਹੋ।
ਤੇ ਕੋਈ ਗੱਲ ਨਹੀਂ, ਹੁਣ ਇਹ ਥੋੜੀ ਅਸੀਂ ਦੂਸਰਾ ਵਿਆਹ ਦਾ ਕਰਨਾ ਤੇ ਜਿੱਥੇ ਮਰਜ਼ੀ ਅਸੀਂ ਉਹਦਾ ਕਰ ਦਈਏ ਤੇ ਉਹ ਵੀ ਲੈ ਦੇ ਕੇ ਸਭ ਕੋਈ ਭੱਜ ਜਾਵੇ ਉਹਦਾ, ਤੇ ਉਹਦਾ ਹੋਰ ਮਨ ਟੁੱਟ ਜਾਣਾ ਜੇ।
ਸਹੀ ਗੱਲ ਹੈ।
ਨਾ ਨੀ ਨਾ ਭੈੜੀਓ, ਮੇਰੇ ਦਿਲ ਨੂੰ ਹੌਲ ਪੈਂਦੇ ਜੇ। ਇਹ ਗੱਲ ਨਾ ਆਖ ਕਿ ਦੂਜੀ ਵੀ ਭੱਜ ਜਾਏਗੀ। ਮੇਰਾ ਪੁੱਤਰ ਤੇ ਪਹਿਲੀ ਸੱਟ ਨਹੀਂ ਬਰਦਾਸ਼ਤ ਕਰ ਪਾ ਰਿਹਾ।
ਪੁੱਤਰ, ਤੁਸੀਂ ਮੇਰੀਆਂ ਨੂੰਹਾਂ ਨਹੀਂ, ਮੇਰੀ ਧੀਆਂ ਹੋਈਆਂ ਜੇ। ਤੁਸੀਂ ਵੀ ਕਹੋ ਕਿਸੇ ਨੂੰ, ਮੰਜੂ ਤੂੰ ਵੀ ਕਿਹਾ, ਤੂੰ ਵੀ ਕਿਹਾ ਬੇਟਾ, ਕਿਸੇ ਨੂੰ ਪਤਾ ਕਰੋ ਕਿਧਰੇ। ਤੇ ਮੇਰੇ ਪੁੱਤਰ, ਮੈਂ ਚਾਹੁੰਦੀ ਜਿਸ ਤਰ੍ਹਾਂ ਮੇਰੇ ਹੋਰ ਪੋਤਰੇ ਪੋਤਰੀਆਂ ਵਿਹੜੇ ਖੇਡਦੇ, ਇਹਦੇ ਜਵਾਕ ਖੇਡਣ। ਵੀ ਇਹਦੀ ਉਮਰ ਕਿੰਨੀ ਹੁੰਦੀ ਜਾਂਦੀ ਹੈ।
ਕੋਈ ਗੱਲ ਨਹੀਂ ਬੀਜੀ, ਤੁਸੀਂ ਟੈਨਸ਼ਨ ਨਾ ਲਓ। ਮੈਂ ਆਪਣੇ ਪੇਕਿਆਂ 'ਚ ਸਾਰਿਆਂ ਨੂੰ, ਜਿੰਨੀਆਂ ਵੀ ਸਹੇਲੀਆਂ ਭੈਣਾਂ ਨੇ, ਸਭ ਨੂੰ ਕਹਿ ਛੜਿਆ ਹੋਇਆ। ਉਹ ਕਹਿੰਦੀ ਹੈ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਜਲਦੀ ਜਲਦੀ ਕੋਈ ਚੰਗੀ ਜਿਹੀ ਕੁੜੀ ਦੱਸਾਂਗੇ। ਕੋਈ ਗੱਲ ਨਹੀਂ, ਇੰਤਜ਼ਾਰ ਤੇ ਕਰੀਏ। ਜੇ ਕੰਮ ਹੁਣ ਕਿਸੇ ਨੂੰ ਕਿਹਾ ਹੈ ਤੇ ਇੰਤਜ਼ਾਰ ਤੇ ਕਰਨਾ ਹੀ ਪੈਣਾ ਨਾ ਸਾਨੂੰ।
ਭੈਣ ਜੀ, ਉੱਥੇ ਖੁੱਲੇ ਨਹੀਂ ਹੋਏ ਸ਼ਾਦੀਆਂ ਵਾਲਾ, ਤੇ ਉਹ ਪੰਜਾਹ ਹਜ਼ਾਰ ਰੁਪਇਆ ਲੈਂਦਾ ਜੇ।
ਆਹੋ।
ਪੁੱਤ ਕੋਈ ਨਹੀਂ, ਪੰਜਾਹ ਛੱਡ ਕੇ ਮੈਂ ਲੱਖ ਦੇ ਦਾਂਗੀ, ਮੇਰੇ ਪੁੱਤਰ ਦਾ ਘਰ ਵਸਣਾ ਚਾਹੀਦਾ।
ਉਹ ਬੀਜੀ, ਮੇਰੀ ਗੱਲ ਸੁਣੋ, ਜਿਹੜੇ ਇੰਨੇ ਇੰਨੇ ਪੈਸੇ ਲੈ ਕੇ ਰਿਸ਼ਤੇ ਕਰਾਉਂਦੇ ਨੇ ਨਾ, ਜ਼ਰੂਰੀ ਥੋੜਾ ਕਿ ਕਾਮਯਾਬ ਜੇ ਉਹਨਾਂ ਦੇ ਰਿਸ਼ਤੇ। ਫਿਰ ਸਾਨੂੰ ਤੇ ਪਹਿਲੇ ਹੀ ਸੱਟ ਲੱਗੀ ਹੋਈ ਏ, ਤੇ ਅਸੀਂ ਵੇਖ ਭਾਲ ਕੇ ਸਭ ਕੁਝ ਕਰਨਾ ਹੈ, ਕਾਹਲੀ ਕੋਈ ਨਹੀਂ ਕਰਨੀ ਅਸੀਂ ਇੰਨੀ। ਕੋਈ ਨਹੀਂ, ਕਾਹਲੀ ਕਾਹਦੀ ਏ, ਮੁੰਡਾ ਹੈ ਸਾਡਾ, ਉਹ ਕਿਹੜਾ ਬੁੱਢਾ ਹੋ ਚੱਲਿਆ।
ਪੁੱਤਰ, ਮੇਰੀ ਧੀਓ, ਜਿਸ ਤਰ੍ਹਾਂ ਮਰਜ਼ੀ ਇਹਦਾ ਘਰ ਵਸਾ ਦਿਓ। ਮੈਂ ਹਰ ਹੀਲੇ ਤਿਆਰ ਹਾਂ ਇਹਦਾ ਘਰ ਵਸਾਉਣ 'ਚ। ਮੈਂ ਚੈਨ ਨਾਲ ਮਰ ਵੀ ਨਹੀਂ ਸੀ ਸਕਣਾ। ਇਹਦਾ ਘਰ ਵਸਣਾ ਚਾਹੀਦਾ। ਉਮਰ ਵਧੀ ਜਾਂਦੀ ਪਈ ਹੈ, ਮੈਨੂੰ ਬਹੁਤ ਫਿਕਰ ਹੈ ਇਹਦਾ। ਇਹਨੂੰ ਮਨਾਓ, ਕਿਸੇ ਤਰੀਕੇ ਮਨਾਓ ਇਹਨੂੰ।
ਠੀਕ ਹੈ, ਕੋਈ ਨਹੀਂ,
ਤੁਸੀਂ ਤੁਸੀਂ ਭਰਜਾਈਆਂ ਨੇ ਇਹਦੀ ਮਾਂ ਆ ਗਈਆਂ ਜੇ ਦੋਨੋਂ। ਪੁੱਤਰ, ਇਹਨੂੰ ਕੁਆਰੀ ਕੁੜੀ ਤਾਂ ਮਿਲਣੀ ਨਹੀਂ ਤੇ ਕੋਈ ਛੱਡੀ ਹੋਈ ਮਿਲੇਗੀ। ਚੱਲ ਵੇਖ ਲਾਂਗੇ, ਜਿਹਦੇ ਬੱਚੇ ਨਾ ਹੋਣ ਅਸੀਂ ਉਹ ਨਾ ਕਰ ਲਾਂਗੇ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਸਭ ਠੀਕ ਹੋ ਜਾਊਗਾ।
ਇਹ ਕੰਮ ਛੇਤੀ ਤੋਂ ਛੇਤੀ ਕਰਨਾ ਜੇ।
ਬੀਜੀ, ਇੰਨੀ ਕਾਹਲੀ ਵੀ ਨਾ ਕਰੀਏ, ਕਾਹਲੀਆਂ ਦਾ ਨਤੀਜਾ ਅੱਗੇ ਅਸੀਂ ਵੇਖ ਲਿਆ ਨਾ।
ਪਰ ਫਿਰ ਵੀ ਮੇਰੇ ਸਿਮਰ, ਮੈਨੂੰ ਚੈਨ ਨਹੀਂ ਆਉਂਦਾ ਰਾਤ ਨੂੰ, ਮੇਰੇ ਅੰਦਰ ਰੋਟੀ ਨਹੀਂ ਉਹ ਨਿਕਲਦੀ, ਤੈਨੂੰ ਕੀ ਦੱਸਾਂ।
ਚਲੋ ਕੋਈ ਗੱਲ ਨਹੀਂ।
ਚਲੋ ਫਿਰ ਤੁਸੀਂ ਥੋੜੀ ਦੇਰ ਆਰਾਮ ਕਰੋ ਤੇ ਕੋਈ ਨਹੀਂ, ਫਿਰ ਅਸੀਂ ਆਨੇ। ਮਾਤਾ ਨੂੰ ਇਹ ਵਿਆਹ ਦੀ ਕਿੰਨਾ ਫਿਕਰ ਲੱਗਾ ਹੋਇਆ ਈ।
ਆਹੋ,
ਨਹੀਂ, ਨਾਲ ਸੱਚ ਮੇਰੀ ਗੱਲ ਸੁਣੋ, ਕਿਹੜਾ ਪੰਜਾਹ ਹਜ਼ਾਰ ਰੁਪਈਆ ਵੀ ਤੂੰ ਕਹਿੰਦੀ ਸੈਣੀ ਵੀ ਉਹ ਕੀ ਕਹਿੰਦੇ ਨੇ ਵਿਆਹ ਕਰਾਉਣ ਵਾਲਿਆਂ ਨੂੰ ਤੇ ਉੱਥੇ ਆਹੋ, ਕਿਹੜਾ ਲੱਭਿਆ ਈ ਹੁਣ?
ਮੈਰਿਜ ਬਿਊਰੋ ਵਾਲਿਆਂ ਨੂੰ। ਤੁਸੀਂ ਭਾਵੇਂ ਵੱਡੇ ਹੈਗੇ ਹੋ ਪਰ ਦਿਮਾਗ ਨਹੀਂ ਲਾਉਂਦੇ। ਮੈਨੂੰ ਕਹਿੰਦੇ ਤੇਰਾ ਦਿਮਾਗ ਹੈ ਨਹੀਂ, ਤੇਰਾ ਦਿਮਾਗ ਹੈ ਨਹੀਂ। ਮੈਂ ਤੁਹਾਡੇ ਫਾਇਦੇ ਵਾਸਤੇ ਹੀ ਸੋਚਦੀ ਪਈ ਸੀ।
ਨਹੀਂ, ਇਹਦੇ 'ਚ ਮੇਰਾ ਕੀ ਫਾਇਦਾ? ਉਹਦਾ ਵਿਆਹ ਹੋ ਜਾਏਗਾ ਤੇ ਮੇਰਾ ਕਿਹੜਾ ਫਾਇਦਾ ਈ ਇਹਦੇ 'ਚ?
ਵਿਆਹ ਦਾ ਫਾਇਦਾ ਨਹੀਂ ਕਹਿਣ ਡਈ, ਪੰਜਾਹ ਹਜ਼ਾਰ ਰੁਪਏ ਦਾ ਫਾਇਦਾ ਕਹਿਣ ਡਈ ਆ।
ਅੱਛਾ, ਤੂੰ ਮਾਤਾ ਕੋਲੋਂ ਪੰਜਾਹ ਹਜ਼ਾਰ ਰੁਪਈਆ ਲੈਣਾ ਏ?
ਸੋਚੋ ਸੋਚੋ। ਹਾਂ ਹਾਂ, ਤੇ ਪੁੱਛੋ ਕਾਹਦੇ ਵਾਸਤੇ?
ਕਾਹਦੇ ਵਾਸਤੇ ਲੈਣਾ ਈ?
ਤੁਹਾਡੇ ਵਾਸਤੇ।
ਅੱਛਾ।
ਹਾਂ, ਤੁਸੀਂ ਕਹਿੰਦੇ ਨਾ ਪਤਲਾ ਹੋਣਾ ਵਾ, ਤੇ ਡਾਈਟ ਚਾਰਟ ਦਾ ਮੈਂ ਉਹ ਲਿਆਣਾ, ਚਾਰਟ ਲੈ ਕੇ ਆਣਾ, ਮੈਂ ਡਾਕਟਰ ਨੂੰ ਦਿਖਾਣਾ ਵਾ, ਉਹਦੀਆਂ ਫੀਸਾਂ ਇੰਨੀਆਂ ਵਾ।
ਆਹੋ। ਆਹੋ। ਹਾਂ।
ਤੇ ਤੀਹ ਹਜ਼ਾਰ ਰੁਪਏ ਦਾ ਖਰਚਾ ਸੀ ਤੁਹਾਡਾ,
ਅੱਛਾ।
ਤੇ ਤੀਹ ਹਜ਼ਾਰ ਤੁਹਾਨੂੰ ਹੀ ਦੇਣਾ ਸੀ, ਤੇ ਮੈਂ ਪੰਜਾਹ ਦਾ ਪੰਜਾਹ ਹੀ ਵੈਸੇ ਮੈਂ ਤੁਹਾਨੂੰ ਹੀ ਫੜਾ ਦੇਣਾ, ਮੈਂ ਕੀ ਕਰਨਾ ਰੱਖ ਕੇ, ਤੁਸੀਂ ਮੈਨੂੰ ਸਭ ਕੁਝ ਲਿਆ ਹੀ ਦਿੰਦੇ ਹੋ।
ਚੱਲ ਫਿਰ ਆਹ ਤੇ ਕੰਮ ਠੀਕ ਹੈ।
ਹਾਂ, ਹੁਣ ਠੀਕ ਹੈ, ਉਸ ਵੇਲੇ ਭੁੜਕਣ ਲੱਗ ਪਏ ਫਟਾਫਟ ਉਹਨਾਂ ਸਾਹਮਣੇ।
ਮੈਨੂੰ ਕੀ ਪਤਾ, ਮੈਨੂੰ ਇਹ ਲੱਗਦਾ ਪਿਆ ਸੀ ਕਿ ਸਾਡੇ ਪੱਲਿਓਂ ਨਿਕਲ ਜਾਣਾ ਪੰਜਾਹ ਹਜ਼ਾਰ ਰੁਪਈਆ।
ਤੁਸੀਂ ਪੱਲਿਓਂ ਕੱਢਣ ਵਾਲੇ ਜਾਂ ਮੈਂ ਪੱਲਿਓਂ ਕੱਢਣ ਵਾਲੀ ਹਾਂ?
ਨਹੀਂ, ਆ ਮਾਤਾ ਦੇ ਅੱਥਰੂ ਵੇਖ ਕੇ ਨਾ ਤੇਰੇ ਆਦਮੀ ਨੇ ਮਿੰਟ ਲਾਣਾ ਹੀ।
ਚਲ ਉਹਨਾਂ ਦੇ ਆਣੇ ਤੇ ਸਾਨੂੰ ਹੀ ਹੈ ਨਾ,
ਚੱਲ ਅੱਛਾ, ਹੁਣ ਦੱਸ ਪੰਜਾਹ ਹਜ਼ਾਰ ਰੁਪਈਆ ਕਦੋਂ ਆਉਣਾ ਹੈ?
ਸ਼ਾਮੀ ਉਹ ਮੰਗ ਲਵਾਂਗੇ। ਤੁਸੀਂ ਇਸ ਤਰ੍ਹਾਂ ਕਹਿਣਾ ਨਾ ਕਿ ਰਿਸ਼ਤੇ ਦੀ ਗੱਲ ਚੱਲਣ ਡਈ ਹੈ, ਉਹ ਕਹਿੰਦਾ ਪਹਿਲਾਂ ਪੰਜਾਹ ਹਜ਼ਾਰ ਐਡਵਾਂਸ ਦੇਵੋ, ਰਿਸ਼ਤਾ ਤੁਹਾਨੂੰ ਮੈਂ ਟੋਪ ਦਾ ਕਰਾ ਦਾਂਗਾ। ਜਾਂ ਹੁਣ ਤੁਹਾਡੀ ਸਿਰਦਰਦੀ ਜੇ, ਮੈਂ ਨਹੀਂ ਜੇ ਕਹਿਣਾ, ਤੇ ਪੈਸੇ ਤੁਸੀਂ ਭਾਵੇਂ ਮੈਨੂੰ ਫੜਾ ਦੇਣਾ ਲਿਆ ਕੇ, ਤੁਹਾਨੂੰ ਮੈਂ ਦੇ ਦਾਂਗੀ।
ਚੱਲ ਮੈਂ ਕਹਿ ਨਹੀਂ, ਚੱਲ ਠੀਕ ਹੈ।
ਠੀਕ ਹੈ ਨਾ?
ਹਾਂ, ਠੀਕ ਹੈ।
ਚਲੋ। ਵਾਹ।
ਓ ਗਰਮੀ ਬੜੀ ਬਾਹਰ ਤੇ। ਮੰਮੀ, ਉਹ ਮੰਮੀ ਕਿੱਥੇ ਜੇ?
ਹਾਂ ਹਾਂ ਹਾਂ, ਘਰ ਬਾਅਦ ਜਾਏ, ਫੋਨ ਪਹਿਲੇ ਵੱਜਣ ਲੱਗ ਪਏ ਨੇ ਇਹਦੇ।
ਉਹ ਲੈ, ਹੈਲੋ। ਹਾਂ, ਉਹ ਨਹੀਂ ਹੁਣੇ ਯਾਰ ਘਰ ਆਇਆ ਮੈਂ, ਉਹ ਜਿਮ ਹੋਇਆ ਮੈਂ। ਕਦੋਂ? ਅੱਜ ਸ਼ਾਮੀ? ਚੱਲ ਕੋਈ ਗੱਲ ਨਹੀਂ, ਆ ਜਾਊਂਗਾ ਮੈਂ। ਚੱਲ ਠੀਕ ਆ, ਇਹ ਤੂੰ ਮੇਰੇ ਘਰ ਹੀ ਆ ਜੀ ਨਾ ਤੇ ਮੈਨੂੰ ਲੈ ਜੀ ਇੱਥੋਂ। ਚੱਲ ਠੀਕ ਆ, ਓਕੇ।
ਕੌਣ ਸੀ ਆਵੇ?
ਉਹ ਕੋਈ ਨਹੀਂ ਮੰਮੀ, ਮੇਰਾ ਦੋਸਤ ਸੀ। ਤੁਸੀਂ ਵੀ ਨਾ ਪੁੱਛਣਾ ਪੁੱਛਣਾ ਕੁਛ ਨਹੀਂ ਹੁੰਦਾ, ਗਰਮੀ 'ਚ ਇੰਨੀ ਆਇਆ ਵਾਂ, ਇਹ ਨਹੀਂ ਬੰਦਾ ਕੋਈ ਪਾਣੀ ਪੁੱਛ ਲੇ।
ਵੇ ਓਏ, ਮੈਂ ਤੇਰੇ ਵਾਸਤੇ ਪਹਿਲੇ ਹੀ ਬਨਾਨਾ ਸ਼ੇਕ ਬਣਾ ਕੇ ਰੱਖਿਆ, ਮੈਨੂੰ ਪਤਾ ਮੇਰਾ ਪੁੱਤ ਜਿੰਮ ਲਾ ਕੇ ਆਉਂਦਾ ਪਿਆ।
ਤੇ ਉਹਨੂੰ ਉੱਥੇ ਰੱਖਿਆ ਹੀ ਰਹਿਣ ਦੇਣਾ ਵਾ, ਪਿਆ ਵੀ ਦੋ।
ਓਏ, ਤੈਨੂੰ ਸ਼ਰਮ ਨਹੀਂ ਆਉਂਦੀ? ਦਲਿੱਦਰੀ ਇਨਸਾਨ, ਇੱਥੇ ਬਹਿ ਕੇ ਅਸੀਂ ਰੋਟੀਆਂ ਖਾਂਦੇ ਹਾਂ, ਤੂੰ ਪੈਰ ਉੱਪਰ ਕਰਕੇ ਬੈਠਾ ਹੋਇਆ।
ਉਹ ਕੁਛ ਨਹੀਂ ਹੋ ਗਿਆ ਜੇ ਪੈਰ ਉੱਤੇ ਰੱਖਤੇ ਤੇ।
ਥੱਲੇ ਕਰ।
ਉਹ ਨਹੀਂ ਮੰਮੀ, ਮੈਂ ਥੱਕਿਆ ਆ, ਲੈ ਲੈਣਾ ਮੈਨੂੰ ਕੁਝ ਕਿਉਂ। ਉਹ ਨਾਲੇ ਮੰਮੀ ਇੱਕ ਗੱਲ ਹੋਰ ਆ, ਮੈਨੂੰ ਬਾਰ-ਬਾਰ ਨਾ ਕਿਹਾ ਕਰੋ ਉਹ ਵੱਡਾ ਵਾ ਤੇ ਉਹਦੇ ਕੋਲ ਪੈਸੇ ਮੰਗ ਲਿਆ ਕਰ। ਮੈਨੂੰ ਨਹੀਂ ਚੰਗਾ ਲੱਗਦਾ ਬਾਰ-ਬਾਰ ਉਹਦੇ ਕੋਲ ਪੈਸੇ ਮੰਗਣਾ। ਉਹਨੂੰ ਕੋਲ ਜਿਹੜੇ ਪੈਸੇ ਨਾ ਲਿਆ ਕੇ ਤੁਹਾਨੂੰ ਦੇ ਦਿਆ ਕਰੇ, ਤੁਹਾਡੇ ਕੋਲ ਮੰਗ ਲਿਆ ਕਰੂੰਗਾ ਮੈਂ।
ਵੇ ਚਾਚਾ ਹੈ ਤੇਰਾ।
ਉਹ ਕਾਹਦਾ ਚਾਚਾ, ਉਹ ਛੜਾ ਚਾਚਾ ਵਾ ਉਹ।
ਵੇ ਛੜਾ ਚਾਚਾ ਨਹੀਂ, ਛੱਡਿਆ ਚਾਚਾ ਹੀ।
ਤੇ ਨਾਲ ਮੇਰੀ ਗੱਲ ਸੁਣ, ਮੰਗਣੇ ਪੈਸੇ ਮੰਗਣੇ ਚ ਕਾਹਦੀ ਸ਼ਰਮ ਹੈ ਤੈਨੂੰ? ਹੈ ਜਦੋਂ ਕਿਸੇ ਕੋਲ ਖਾਣਾ ਹੋਵੇ ਨਾ ਕੁਛ ਤੇ ਮਿੱਠਾ ਬਣ ਕੇ ਖਾਈਦਾ, ਕੋੜੇ ਬਣ ਕੇ ਨਹੀਂ ਖਾਈਦਾ।
ਉਹ ਚਲੋ ਮੰਮੀ, ਆਹ ਗੱਲਾਂ ਛੱਡੋ, ਤੁਹਾਨੂੰ ਪਤਾ ਮੈਂ ਸ਼ਾਮੀ ਪਾਰਟੀ ਤੇ ਜਾਣਾ ਵਾ ਤੇ ਮੇਰੇ ਕੱਪੜੇ ਪ੍ਰੈਸ ਕਰ ਦਿਓ।
ਹੂੰ ਮੈਨੂੰ ਕਰਨੇ ਪੈਣੇ ਤੇਰੇ ਕੱਪੜੇ ਪ੍ਰੈਸ।
ਤੇ ਮੰਮੀ ਬੂਟ ਵੀ ਪਾਲਿਸ਼ ਕਰਨੇ ਪੈਣੇ ਆ ਹੁਣ।
ਮੇਰੀ ਗੱਲ ਸੁਣ, ਗੋਲਡੀ ਨੂੰ ਕਹਿ ਦੀ ਤੂੰ ਮਿੱਠਾ ਬਣ ਕੇ ਕਰਾ ਲਈ, ਵਾਹ ਵਾਹ ਕਰੀਜਾ ਕਰੂਜਾ ਕੱਪੜੇ ਦੇ ਕੱਢਦਾ ਈ।
ਆਹੋ, ਉਹ ਵਿਹਲੇ ਨੇ ਕਰਨਾ ਵੀ ਕੀ ਆ, ਆਹੀ ਕੰਮ ਕਰਾਉਂਦੇ ਉਹਦੇ ਕੋਲ।
ਆਹੋ, ਉਹਨੂੰ ਕਹਿ ਚੰਗੀ ਜੀ ਮੇਰੀ ਜੀਨ ਫਟਾਫਟ ਸੈੱਟ ਕਰ ਦੇ, ਸ਼ਰਟ ਸੈੱਟ ਕਰ ਦੇ। ਬਾਕੀ ਮੰਮੀ ਨੂੰ ਕਰਨੇ ਨਹੀਂ ਹੁੰਦੇ।
ਨਾਲੇ ਮੰਮੀ ਇੱਕ ਗੱਲ ਹੋਰ, ਤੁਸੀਂ ਤਾਂ ਬੜਾ ਮੈਨੂੰ ਕਹਿੰਦੇ ਜੇ ਕਿ ਉਹਨੂੰ ਉਹਦੀ ਲਿਮਟ 'ਚ ਰੱਖਣਾ ਵਾ। ਆ ਮੈਂ ਵੇਖਿਆ ਤੁਸੀਂ ਕੱਲ ਉਹਨੂੰ ਟਿਫਨ ਪੈਕ ਕਰਕੇ ਦਿੰਦੇ ਸੀ ਕਿ ਆਲਾ ਫੜ ਟਿਫਨ ਲੈ ਜਾ, ਉੱਥੇ ਜਾ ਕੇ ਰੋਟੀ ਖਾ ਲਈ।
ਵੇ ਬੋਂਗੂ, ਰਾਤ ਦੀ ਖਰਾਬ ਸਬਜ਼ੀ ਸੀ ਆ ਤੇ ਰਾਤ ਦੇ ਫੁਲਕੇ ਸਨ, ਮੈਂ ਪਾ ਤੇ ਡੱਬੇ 'ਚ, ਮੈਂ ਕਿਹਾ ਲੈ ਜਾ।
ਚਲੋ ਆਹ ਕੰਮ ਵਧੀਆ ਕੀਤਾ, ਸੁੱਟਣੀ ਸੀ ਕਿਸੇ ਦੇ ਮੂੰਹ 'ਚ ਪੈ ਗਈ।
ਆਹ ਤੇ ਮੈਂ ਪਾਗਲ ਆ, ਸਵੇਰੇ ਸਵੇਰੇ ਗਰਮੀ 'ਚ ਖਲੋ ਕੇ ਰੋਟੀਆਂ ਪਕਾਵਾਂਗੀ? ਹਾਂ,
ਚਲੋ ਠੀਕ ਆ, ਉਹ ਜਾਓ ਹੁਣ, ਉਹ ਬਨਾਨਾ ਸ਼ੇਕ ਤੇ ਲੈ ਦਿਓ ਮੈਨੂੰ, ਪਿਆ ਪਿਆ ਗਰਮ ਹੋਏ ਨਾ ਉਹ।
ਚੱਲ ਲਿਆ ਦੇਨੀ ਤੇ ਉਹ ਕੱਪੜੇ ਕੱਢ ਦੇ ਆਪਣੇ।
ਮੰਮਾ, ਮੈਂ ਤੁਹਾਨੂੰ ਪੂਰੇ ਘਰ ਚ ਲੱਭ ਲਿਆ, ਤੁਸੀਂ ਇੱਥੇ ਧੁੱਪੇ ਕੀ ਕਰਨ ਦੇ ਹੋ?
ਹਾਂ ਪੁੱਤਰ, ਇੱਧਰ ਆ, ਸ਼ਾਮੇ ਆ, ਤੈਨੂੰ ਮੈਂ ਦੱਸਾਂ। ਕੱਲ ਦੀ ਆਣ ਡਈ ਸੀ ਬਰਸਾਤ ਤੇ ਕੱਪੜੇ ਪਾਣੀ ਵੀ ਸੁੱਕਣੇ, ਸਾਰੇ ਮੀਂਹ ਨਾਲ ਖਰਾਬ ਹੋ ਗਏ ਸੀ, ਭਿੱਜ ਗਏ। ਹਾਂ ਦੱਸ, ਤੈਨੂੰ ਕੀ ਕੰਮ ਹੈ?
ਅੱਛਾ, ਤੁਸੀਂ ਇਹ ਸਭ ਛੱਡੋ, ਤੁਸੀਂ ਮੈਨੂੰ ਦੱਸੋ ਤੁਹਾਨੂੰ ਯਾਦ ਵੀ ਹੈਗਾ ਅੱਜ ਕੀ ਹੈ?
ਅੱਜ ਕੀ ਆ? ਅੱਜ ਸੋਮਵਾਰ ਆ, ਹੋਰ ਕੀ ਆ?
ਤੁਸੀਂ ਲੋਕਾਂ ਦੀਆਂ ਗੱਲਾਂ ਤੋਂ ਬਾਹਰ ਨਿਕਲੋ ਤੇ ਮੇਰੇ ਵੱਲ ਧਿਆਨ ਜਾਏਗਾ ਨਾ। ਮੈਂ ਤੁਹਾਨੂੰ ਇੱਕ ਮਹੀਨੇ ਦੀ ਦੱਸਣ ਆ ਕਿ ਅੱਜ ਮੇਰੀ ਫਰੈਂਡ ਦਾ ਬਰਥਡੇ ਹੈਗਾ।
ਮੈਂ ਹਾਏ ਹਾਏ, ਮੈਂ
ਤੁਸੀਂ ਗਿਫਟ ਲਿਆਂਦਾ?
ਲਿਆ ਦਿੰਨੀ ਆ।
ਨਹੀਂ ਯਾਰ, ਮੈਂ ਹੁਣੇ ਹੀ ਜਾਣਾ ਵਾ, ਤੁਸੀਂ ਹੁਣ ਕਹਿੰਦੇ ਪਏ ਹੋ ਮੈਂ ਲਿਆ ਦਿੰਨੀ ਆ।
ਤੇ ਮੈਂ ਕਿਹੜਾ ਦੂਰ ਜਾਣਾ, ਸਾਹਮਣੀ ਦੁਕਾਨ ਤੋਂ ਮਿਲਿਆ, ਮੈਂ ਪੰਜਾਂ ਮਿੰਟਾਂ ਚ ਆਈ ਪੁੱਤਰ।
ਤੁਸੀਂ ਰਹਿਣ ਦਿਓ, ਤੁਸੀਂ ਇੰਨੀ ਖੇਚਲ ਨਾ ਕਰੋ, ਮੈਂ ਤੁਹਾਨੂੰ ਦੱਸਦੀ ਆ, ਇੱਕ ਮਿੰਟ।
ਹਾਏ ਓ ਰੱਬਾ, ਕੱਲਮ ਕੱਲੀ ਮੇਰੀ ਧੀ ਹੈ ਤੇ ਮੇਰਾ ਕਿਸ ਤਰ੍ਹਾਂ ਦਿਮਾਗ ਚੋਂ ਨਿਕਲ ਗਿਆ, ਪਰ ਰਾਤ ਤੱਕ ਮੈਨੂੰ ਯਾਦ ਸੀ ਇਹਨੂੰ ਮੈਂ ਗਿਫਟ ਲਿਆ ਕੇ ਦੇਣਾ ਮੈਂ। ਪਤਾ ਨਹੀਂ ਹੁਣ ਕਿੱਥੇ ਚਲੀ ਗਈ ਗੁੱਸੇ ਦੀ ਮਾਰੀ ਹੋਈ।
ਐ ਵੇਖੋ ਮੰਮਾ, ਚਾਚੂ ਨੇ ਮੈਨੂੰ ਆਲਰੇਡੀ ਗਿਫਟ ਲਿਆ ਕੇ ਦੇ ਦਿੱਤਾ ਹੈ।
ਚਾਚੂ ਨੇ?
ਹਾਂਜੀ।
ਗੋਲਡੀ ਨੇ?
ਹੋਰ ਕਿੰਨੇ ਕੁ ਚਾਚੂ ਹੈਗੇ ਆ ਮੰਮੀ ਮੇਰੇ?
ਤੇ ਮੈਂ ਤੈਨੂੰ ਇਹ ਥੋੜੀ ਕਿਹਾ ਤੇਰੇ ਕਿੰਨੇ ਕੁ ਚਾਚੂ ਹੋ ਗਏ ਆ। ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਭਰਾ ਨੂੰ ਨਹੀਂ ਕਹਿ ਸਕਦੀ ਸੀ ਸਾਹਿਲ ਨੂੰ?
ਉਹਨਾਂ ਨੂੰ ਕਹਿਣਾ ਸੀ, ਉਹਨਾਂ ਨੂੰ ਆਪਣੇ ਫੋਨ, ਜਿਮ ਤੇ ਪਾਰਟੀ ਤੋਂ ਕਿਤੇ ਫੁਰਸਤ ਮਿਲੇ ਤੇ ਉਹਨਾਂ ਨੂੰ ਕੁਛ ਕਵਾਂ ਨਾ। ਬਸ ਸਾਰਾ ਦਿਨ ਜਦੋਂ ਵੇਖ ਲਓ ਫੋਨ 'ਚ ਹੀ ਲੱਗੇ ਰਹਿੰਦੇ ਨੇ।
ਇਸ਼ਿਤਾ, ਅੱਦਾਂ ਨਾ ਬੋਲਿਆ ਕਰ ਤੂੰ।
ਮੰਮੀ, ਤੁਸੀਂ ਵੱਡੀ ਮੰਮੀ ਨੂੰ ਕਹੋ ਕਿ ਉਹਨਾਂ ਦੇ ਥੋੜਾ ਕੰਟਰੋਲ ਕਰਨ, ਥੋੜਾ ਪੜ੍ਹਨ ਲਿਖਣ, ਐਵੇਂ ਬੇਫਜ਼ੂਲ ਦੇ ਪੈਸੇ ਨਾ ਵੇਸਟ ਕਰਨ।
ਤੂੰ ਇੰਨੀ ਸਿਆਣੀ ਹੋ ਗਈ ਆ, ਹੁਣ ਤੂੰ ਇਹੋ ਜਿਹੀ ਗੱਲਾਂ ਕਰੇਂਗੀ?
ਗੱਲ ਮੰਮੀ ਸਿਆਣੀ ਦੀ ਨੀ ਗੀ, ਗੱਲ ਹੈਗੀ ਆ ਅੱਖੀ ਵੇਖਣ ਦੀ। ਹੁਣ ਜੋ ਮੈਂ ਸਾਰਾ ਦਿਨ ਵੇਖਦੀ ਆ, ਮੈਂ ਤੁਹਾਨੂੰ ਉਹੀ ਦੱਸਾਂਗੀ ਨਾ। ਇਸ ਕਰਕੇ ਮੈਂ ਤੁਹਾਨੂੰ ਕਹਿੰਨੀ ਪਈ ਆ ਕਿ ਉਹ ਹੱਥੋਂ ਨਿਕਲ ਜਾਣ, ਇਹ ਤੋਂ ਪਹਿਲੇ ਤੁਸੀਂ ਜਾ ਕੇ ਵੱਡੀ ਮੰਮੀ ਨੂੰ ਕਹਿ ਦਿਓ ਕਿ ਉਹਨਾਂ ਨੂੰ ਥੋੜਾ ਕੰਟਰੋਲ ਕਰ ਲੈਣ। ਮੰਮਾ, ਜੇ ਵੀਰੇ ਨੇ ਪੜ੍ਹਨਾ ਨਹੀਂਗਾ, ਸਿਰਫ ਪੈਸੇ ਹੀ ਖਰਚਣੇ ਨੇ, ਤੇ ਤੁਸੀਂ ਵੱਡੀ ਮੰਮਾ ਨੂੰ ਕਹਿ ਦਿਓ ਕਿ ਉਹਨਾਂ ਨੂੰ ਵੀ ਜਿੱਦਾਂ ਚਾਚੂ ਨੌਕਰੀ ਤੇ ਜਾਂਦੇ ਨੇ ਤੇ ਉਹ ਵੀ ਚਲ ਜਿਆ ਕਰਨ।
ਇਸ਼ਿਤਾ, ਚੁੱਪ ਕਰ ਜਾ। ਜਿੱਡੀ ਹੈਗੀ ਆ ਨਾ, ਓਨੀ ਹੀ ਰਹਿ ਤੇ ਬਹੁਤਾ ਬੋਲਣ ਦੀ ਲੋੜ ਨਹੀਂ। ਸੁਣਿਆ? ਉਹ ਵੀ ਸਾਹਿਲ ਬਾਰੇ। ਅੱਜ ਤੈਨੂੰ ਚਾਚੂ ਚੰਗਾ ਲੱਗਣ ਲੱਗ ਪਿਆ, ਤੈਨੂੰ ਚਾਚੂ ਨੇ ਗਿਫਟ ਲਿਆ ਤਾ। ਨਾਲੇ ਮੇਰੀ ਗੱਲ ਸੁਣ, ਦਾਦੀ ਸਾਹਮਣੇ ਤੇ ਬਿਲਕੁਲ ਇਹ ਲਈ ਗੱਲ ਨਾ ਕਰੀ ਕਿ ਸਾਹਿਲ ਨੂੰ ਭੇਜੋ ਦੁਕਾਨ ਤੇ। ਤੇ ਹੁਣ ਤੂੰ ਜਿੱਥੇ ਚੱਲੀ ਆ ਨਾ ਬਰਥਡੇ ਤੇ, ਇਹ ਫੜ ਗਿਫਟ ਤੇ ਜਾ। ਤੇ ਬਹੁਤੀ ਗੱਲ ਹੈ, ਤੈਨੂੰ ਸ਼ਾਮੀ ਸਾਹਿਲ ਲੈ ਜਾਏਗਾ, ਨਹੀਂ ਤੇ ਫੋਨ ਕਰ ਦੇਈਂ ਤੇ ਮੈਂ ਲੈ ਜਾਵਾਂਗੀ ਤੈਨੂੰ ਆ ਕੇ।
ਮੇਰੀ ਤੇ ਇਸ ਘਰ ਦੇ ਵਿੱਚ ਕੋਈ ਸੁਣਦਾ ਹੀ ਨਹੀਂਗਾ।
ਹੋ ਬੱਲੇ, ਬੜੇ ਗਿਫਟ ਗੁਫਟ ਪੈਕ ਕਰਾਏ ਆ, ਪੱਕਾ ਕਿਸੇ ਨੇ ਦਿੱਤਾ ਹੋਣਾ।
ਇਹ ਮੈਨੂੰ ਚਾਚੂ ਨੇ ਲੈ ਕੇ ਦਿੱਤਾ। ਤੇ ਨਾਲੇ ਗੱਲ ਏਦਾਂ ਵੈ ਕਿ ਜਰਾ ਨਾ ਮੈਨੂੰ ਮੇਰੀ ਸਹੇਲੀ ਘਰ ਛੱਡੋ, ਮੈਂ ਬਰਥਡੇ ਪਾਰਟੀ ਤੇ ਜਾਣਾ।
ਤੇ ਚਾਚੂ ਨੂੰ ਹੀ ਕਹਿ ਦੇਣਾ ਸੀ, ਚਾਚੂ ਦੇ ਬੜੇ ਗੁਣਗਾਨ ਕੀਤੇ ਜਾਂਦੇ ਆ। ਆ ਫੜ ਆਪਣਾ ਗਿਫਟ ਤੇ ਚਾਚੂ ਨੂੰ ਹੀ ਕਹਿ ਮੈਨੂੰ ਛੱਡ ਗਿਆ। ਭਰਾ ਤੇਰੇ ਵਾਸਤੇ ਜੋ ਮਰਜ਼ੀ ਕਰ ਲੇ, ਉਹ ਤਾਂ ਤੈਨੂੰ ਵਿਖਣਾ ਨਹੀਂ ਆ। ਚਾਚੂ ਨੂੰ ਹੀ ਕਹਿ ਆਪਣੇ।
ਤੁਹਾਡੇ ਤੋਂ ਤੇ ਇਹੀ ਉਮੀਦ ਹੈਗੀ ਸੀ।
ਆਪਣੇ ਚਾਚੂ ਨੂੰ ਕਹਿ ਮੈਂ ਐਡਾ ਵਿਹਲਾ ਨਹੀਂ ਆ ਤੈਨੂੰ ਛੱਡ ਕੇ ਆਵਾਂ ਕਿਤੇ।
ਤੁਸੀਂ ਫ੍ਰੀ ਹੁੰਦੇ ਹੀ ਕਦੋਂ ਜੇ?
ਹੂੰ ਹਿਸਾਬ ਹੀ ਕਰੀ ਜਾਣਾ ਵਾ।
ਆਹੋ ਯਾਰ, ਹਿਸਾਬ ਕਰਨ ਡਿਆ ਵਾਂ।
ਤੇ ਦੁਕਾਨ ਤੇ ਕਦੋਂ ਜਾਣਾ ਜੇ?
ਚੱਲਿਆ ਬਸ ਪੰਦਰਾਂ ਮਿੰਟ ਤੱਕ।
ਇੱਧਰ ਗੱਲ ਸੁਣੋ, ਉਹਨੂੰ ਛੱਡੋ, ਬੰਦ ਕਰੋ ਉਹਨੂੰ। ਜਦੋਂ ਮੈਂ ਗੱਲ ਕਰਦੀ ਹੁੰਦੀ ਨਾ ਤੇ ਗੱਲ ਵੱਲ ਧਿਆਨ ਰੱਖਿਆ ਕਰੋ, ਕੰਮ ਕਾਰ ਕੋਈ ਜ਼ਿਆਦਾ ਨਹੀਂ ਜ਼ਰੂਰੀ ਹੈਗਾ।
ਤੇ ਕੰਮ ਵੀ ਤੇ ਜ਼ਰੂਰੀ ਹੈ, ਘਰ ਦਾ ਖਰਚਾ ਨਹੀਂ ਚਲਾਉਣਾ।
ਤੇ ਜਿਹੜੀ ਮੈਂ ਗੱਲ ਕਰਨੀ ਹੈ ਨਾ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਅੱਛਾ, ਤਰੀਕ ਕਿੰਨੀ ਅੱਜ?
ਅੱਜ ਦੋ ਤਰੀਕ ਆ।
ਤੇ ਪੈਸੇ ਕਿੰਨੂੰ ਦਿੱਤੇ?
ਉਹ ਪੈਸੇ ਤਾਂ ਅਜੇ ਮੇਰੀ ਜੇਬ 'ਚ ਹੀ ਆ, ਉਹੀ ਤੇ ਮੈਂ ਹਿਸਾਬ ਕਰਨ ਡਿਆ ਵੀ ਮਹੀਨੇ ਦਾ ਪ੍ਰੋਫਿਟ ਕੀ ਬਚਿਆ ਸਾਨੂੰ। ਆਹ ਲੈ ਫੜ।
ਆ ਬਚਿਆ ਆ ਰੋਜ਼ ਦੀ ਹੋਣੀ ਚਾਹੀਦੀ ਕਮਾਈ ਤੁਹਾਡੀ, ਤੁਸੀਂ ਆ ਮਹੀਨੇ ਦੇ ਫੜਾਉਂਦੇ ਜੇ ਮੈਨੂੰ।
ਤੇ ਯਾਰ
ਪਹਿਲਾਂ ਮੇਰੀ ਗੱਲ ਸੁਣੋ, ਮਾਂ ਨੂੰ ਤੇ ਨਹੀਂ ਕਿਤੇ ਫੜਾ ਦਿੱਤੇ ਬਾਕੀ ਪੈਸੇ?
ਨਹੀਂ ਤੇ ਮੰਮੀ ਨੂੰ ਕਾਹਦੇ ਵਾਸਤੇ ਫੜਾਉਣੇ? ਉਹਨਾਂ ਨੇ ਕਦੀ ਮੰਗੇ ਮੇਰੇ ਕੋਲ ਅਜੇ ਤੱਕ?
ਨਾ ਨਾ, ਮੇਰੇ ਸਾਹਮਣੇ ਤਾਂ ਕਦੀ ਮੰਗਦੀ ਨਹੀਂ, ਅੰਦਰ ਖਾਤੀ ਸਭ ਕੁਝ ਮੰਗਦੀ ਹੋਣੀ ਆ। ਭੈਣ ਤੁਹਾਡੀ ਕਮਾਉਂਦੀ ਆ, ਵਾਧੂ ਪੈਸੇ ਦਿੰਦੀ ਉਹਨੂੰ। ਜਦੋਂ ਤੁਹਾਡੀ ਮਾਂ ਨੂੰ ਲੋੜ ਹੋਏਗੀ ਨਾ, ਮੈਂ ਆਪੇ ਵੀ ਦੇ ਦਾਂਗੀ।
ਸੀਮਾ, ਮੇਰੀ ਸੁਣ ਗੱਲ, ਭੈਣ ਦੇ ਪੈਸਿਆਂ ਤੇ ਅੱਖ ਨਾ ਰੱਖਿਆ ਕਰ। ਮੈਂ ਤੈਨੂੰ ਅੱਗੇ ਵੀ ਕਿਹਾ ਸੀ ਤੇ ਦੁਬਾਰਾ ਫੇਰ ਕਹਿਣਾ ਵਾਂ।
ਕਿਉਂ?
ਜਾਂ ਚੰਗੇ ਨਹੀਂ ਲੱਗੀਦਾ ਯਾਰ, ਤੂੰ ਭੈਣ ਦੇ ਪੈਸਿਆਂ ਤੇ ਅੱਖ ਰੱਖਦੀ ਆ।
ਮੇਰੀ ਗੱਲ ਸੁਣੋ, ਘਰ 'ਚ ਨਹੀਂ ਰਹਿੰਦੀ, ਖਾਂਦੀ ਪੀਂਦੀ ਨਹੀਂ ਆ, ਪਾ ਕੇ ਜਾਂਦੀ ਨਹੀਂ ਰੋਜ਼ ਕੱਪੜੇ?
ਉਹ ਕਿੱਥੋਂ ਆਉਂਦੇ ਆ? ਇਹ ਤੇ ਤੇ ਉਹ ਖਰਚਾ ਦੇਣਾ ਪੈਣਾ ਇਹਨੂੰ।
ਜੇ
ਵੇਖੋ, ਸਾਰਿਆਂ ਦਾ ਖਰਚਾ ਇਹ ਕੱਲੀ ਕਮਾਈ ਤੇ ਨਹੀਂ ਚੱਲਣਾ ਹੈਗਾ। ਉਹ ਕਰਦੀ ਪਈ ਹੈ ਨਾ ਕਮਾਈ, ਵਿੱਚੇ ਐਡਜਸਟ ਹੋਣਾ ਜੇ।
ਸੀਮਾ, ਤੈਨੂੰ ਪਤਾ ਵਾ, ਮੈਂ ਗਿਆਰਾਂ ਸਾਲਾਂ ਦਾ ਸੀ ਜਦੋਂ ਪਾਪਾ ਦੀ ਡੈਥ ਹੋ ਗਈ ਸੀ ਤੇ ਭੈਣ ਮੇਰੀ ਥੋੜ੍ਹੀ ਵੱਡੀ ਸੀ, ਤੇ ਹਿਸਾਬ ਲਾ ਲਾ ਵੀ ਉਹਨੇ ਸਾਰੀ ਘਰ ਦੀ ਜ਼ਿੰਮੇਵਾਰੀ ਉਹਨੇ ਚੁੱਕੀ, ਪੜ੍ਹਾਇਆ ਲਿਖਾਇਆ ਸਾਰਾ ਮੈਨੂੰ ਭੈਣ ਨੇ, ਇੱਥੋਂ ਤੱਕ ਕਿ ਦੁਕਾਨ ਵੀ ਭੈਣ ਨੇ ਹੀ ਪਾ ਕੇ ਦਿੱਤੀ ਆ। ਤੇ ਤੂੰ ਭੈਣ ਨੂੰ ਇੰਨੀਆਂ ਗੱਲਾਂ ਕਰਦੀ ਨਾ, ਤੇ ਮੇਰਾ ਅੰਦਰੋਂ ਦਿਲ ਰੋਂਦਾ ਵਾ ਸੱਚ ਪੁੱਛੇ ਤੇ।
ਤੁਸੀਂ ਤੇ ਐਵੇਂ ਰੋਈ ਜਾਂਦੇ ਜੇ। ਮੈਂ ਤੁਹਾਡੀ ਭੈਣ ਨੂੰ ਮਾੜਾ ਗੱਲ ਕਿਹੜੀ ਕਹਿ ਦਿੱਤੀ, ਪਹਿਲਾਂ ਮੈਨੂੰ ਦੱਸੋ। ਦੂਜੀ ਇਹ ਗੱਲ, ਕੋਈ ਅਹਿਸਾਨ ਨਹੀਂ ਕੀਤਾ ਤੁਹਾਡੀ ਭੈਣ ਨੇ, ਜ਼ਿੰਮੇਵਾਰੀ ਚੁੱਕਣੀ ਪੈਣੀ, ਵੱਡੀ ਜੋ ਹੈਗੀ। ਤੂੰ ਕਰਨਾ ਕਿੰਨੇ ਸੀ? ਮਾਂ ਨੇ ਹੋਰ ਥੋੜੀ ਘਰ ਘਰ ਭਾਂਡੇ ਮਾਂਜਣੇ ਸੀ ਤੁਹਾਡੀ ਨੇ ਜਾ ਕੇ।
ਸੀਮਾ ਵੇਖ, ਫਰਜ਼ ਹੁੰਦਾ ਭਰਾ ਦਾ ਸਾਰੇ ਕੰਮ ਕਰਨ ਦਾ, ਜਿਹੜੀ ਭੈਣ ਪੂਰੇ ਕਰਨ ਦੀ ਆ। ਤੈਨੂੰ ਕੀ ਇਹ 'ਚ ਪਤਾ ਲੱਗੇ ਪਰ।
ਉਹ ਚੁੱਪ ਕਰ ਜਾਓ ਇੱਥੇ ਹੀ। ਮੇਰੀ ਗੱਲ ਸੁਣ ਲਓ, ਮੈਂ ਮਹੀਨਾ ਮੂਨਾ ਨਹੀਂ ਜੇ ਵੇਖਣਾ ਹੈਗਾ। ਰੋਜ਼ ਦੀ ਆ ਕੇ ਮੈਨੂੰ ਕਮਾਈ ਫੜਾਇਆ ਕਰੋ। ਮੈਂ ਮਹੀਨੇ ਬਾਅਦ ਵੇਂਦੀ ਰਹਿੰਦੀ ਤੁਹਾਡਾ ਮੂੰਹ ਵੀ ਕਦੋਂ ਆ ਕੇ ਦੇਣ। ਕਦੀ ਤੱਕ ਭਲੇ ਮਾਨਸਾ ਆ ਕੇ ਮੈਨੂੰ ਪੈਸੇ ਆਪੇ ਫੜਾਏ ਆ। ਜਿੰਨਾ ਚਿਰ ਮੈਂ ਮੰਗਾ ਨਾ ਨਾ ਉਹਨਾਂ ਚਿਰ ਮੇਰੇ ਹੱਥ 'ਚ ਨਹੀਂ ਦਿੰਦੇ। ਮੈਨੂੰ ਤਾਂ ਇਹੋ ਹੀ ਹੁੰਦਾ ਵਾ ਵੀ ਮਾਂ ਰੇ ਮਨਾ ਕਰਦੀ ਆ ਜਾਂ ਭੈਣ ਮਨਾ ਕਰਦੀ ਆ।
ਸੀਮਾ, ਆ ਜਿਹੜੇ ਤੂੰ ਮਹੀਨੇ ਬਾਅਦ ਪੈਸੇ ਲੈ ਲੈਂਦੀ ਆ ਨਾ, ਇਹਦੇ ਹੱਕਦਾਰ ਮੇਰੀ ਭੈਣ ਆ, ਜਦ ਕਿ ਤੂੰ ਨਹੀਂ ਆ। ਤੈਨੂੰ ਤੇ ਸਿਰਫ ਖਰਚੇ ਨੇ ਖਰਚਾ ਹੀ ਚਾਹੀਦਾ ਨਾ, ਘਰ ਦਾ ਖਰਚਾ ਸਾਰਾ ਕਰਦੀ ਆ ਭੈਣ।
ਮੇਰੀ ਗੱਲ ਸੁਣੋ, ਉਹਦਾ ਕਦਾ ਹੱਕ ਦਾ ਕਾਹਦਾ ਹੱਕ? ਕਮਾਉਂਦੀ ਆ ਉਹ, ਵਾਧੂ ਰੱਖਦੀ ਆ, ਪਤਾ ਉੱਤੋਂ ਵੀ ਕਮਾ ਲੈਂਦੀ ਆ। ਸਾਰੇ ਥੋੜੀ ਭੈਣ ਮੈਨੂੰ ਆ ਕੇ ਫੜਾਉਂਦੀ ਆ ਉਹ।
ਤੈਨੂੰ ਪਤਾ ਵਾ, ਸਾਡੇ ਕਰਕੇ ਭੈਣ ਨੇ ਵਿਆਹ ਨਹੀਂ ਕਰਾਇਆ, ਉਹਨੇ ਸਾਰੀ ਘਰ ਦੀ ਜ਼ਿੰਮੇਵਾਰੀ ਚੁੱਕੀ।
ਉਹ ਚੁੱਪ ਚੁੱਪ ਕਰੋ ਤੁਸੀਂ, ਜਿਹੜਾ ਵਿਆਹ ਨਹੀਂ ਕਰਾਇਆ। ਮੇਰੀ ਗੱਲ ਸੁਣੋ, ਉਮਰ ਹੁੰਦੀ ਕੋਈ ਵਿਆਹ ਦੀ, ਹੁਣ ਇਹਨੂੰ ਕਿੰਨੇ ਖੜਨਾ ਵਾ? ਜਦੋਂ ਕਰਾਉਣਾ ਸੀ ਨਾ, ਉਦੋਂ ਤਾਂ ਕਹਿੰਦੀ ਮੈਂ ਕਰਾਉਣਾ ਨਹੀਂ, ਮੈਂ ਜ਼ਿੰਮੇਵਾਰੀ ਚੁੱਕਣੀ। ਤੇ ਚੁੱਕਣ ਦੋ ਉਹਨੂੰ ਜ਼ਿੰਮੇਵਾਰੀ, ਤੁਹਾਨੂੰ ਕਾਹਦਾ ਫਿਕਰ ਪਿਆ ਵਾ? ਹੋ ਨਾਲੇ ਦੂਜੀ ਗੱਲ ਵੇਖੋ, ਵਿਆਹ ਹੁਣ ਇਹਦੀ ਇਸ ਉਮਰ 'ਚ ਹੋਣਾ ਵਾ? ਹੁਣ ਨਹੀਂ ਹੋਣਾ। ਜੇ ਹੋਇਆ ਹੀ ਹੋਇਆ ਨਾ, ਜਾਂ ਤੇ ਵੱਡੀ ਉਮਰ ਦਾ ਲੱਭਣਾ ਜੇ, ਤੇ ਜਾਂ ਛੱਡਿਆ ਛੁੱਡਿਆ ਮਿਲਣਾ ਜੇ, ਜਾਂ ਜਿਹਦੇ ਬੱਚੇ ਬੁੱਚੇ ਹੋਣ। ਉਂਝ ਨਹੀਂ ਹੋਣਾ ਹੈਗਾ। ਔਰ ਰਹਿਣ ਦੋ ਉਹਨੂੰ, ਉਹਨੂੰ ਕੱਲ ਹੀ ਵਿਆਹ ਕਰਕੇ ਤੇ ਉੱਥੇ ਫਿਰ ਧੱਕੇ ਮਾਰਨਗੇ, ਉਹਨਾਂ ਨੇ ਵੀ ਮਿਹਣਿਆਂ ਨਾਲ ਮਾਰ ਦੇਣਾ ਵਾ। ਇੱਥੇ ਸਾਨੂੰ ਕਮਾਈ ਆਉਂਦੀ ਆ, ਵਧੀਆ ਘਰ ਬਾਰ ਚੱਲਣ ਦਿਆ ਵਾ, ਹੁਣ ਵਿਆਹ ਦਾ ਸੋਚਣ ਦੇ ਉਹਦਾ। ਕੁੜੀ ਦਾ ਸੋਚੋ, ਕੁੜੀ ਨੂੰ ਪੜ੍ਹਾਉਣਾ ਲਿਖਾਉਣਾ ਵਾ, ਵਧੀਆ ਕਾਲਜ 'ਚ ਪਾਉਣਾ ਵਾ, ਸਕੂਲ ਤੇ ਪਾ ਦਿੱਤਾ ਵਾ।
ਸੀਮਾ,
ਫੀਸ ਪਤਾ ਮੈਂ ਕਿੰਨੀ ਮੁਸ਼ਕਲ ਕੱਢਣੀ ਆ? ਤੁਹਾਡੀ ਕਮਾਈ ਨਾਲ ਤਾਂ ਉਹਦੀ ਫੀਸ ਵੀ ਨਹੀਂ ਨਿਕਲਦੀ ਹੈਗੀ।
ਆ ਜਿਹੜੀ ਤੂੰ ਬਾਰ-ਬਾਰ ਕਹਿੰਦੀ ਆ ਨਾ ਵੱਡੀ ਉਮਰ ਦੀ ਹੋ ਗਈ, ਵੱਡੀ ਉਮਰ ਦੀ ਹੋ ਗਈ, ਤੈਨੂੰ ਪਤਾ ਸਾਡੇ ਕਰਕੇ ਹੋ ਗਈ ਆ। ਉਹਨੇ ਸਾਡੀ ਪਰਵਰਿਸ਼ ਵਧੀਆ ਕੀਤੀ ਆ ਤੇ ਆਪਣੀ ਵੱਲ ਉਹਨੇ ਧਿਆਨ ਨਹੀਂ ਦਿੱਤਾ।
ਇੱਥੇ ਬਹਿ ਕੇ ਨਾ ਉਹਦਾ ਵਹਿੰਦੀ ਰਹਿ ਉਮਰ, ਤੇ ਜਾਂ ਇੱਥੇ ਜਾ ਕੇ ਤੇ ਰਿਸ਼ਤੇ ਲੱਭ ਲੈ ਦੁਕਾਨ ਦੁਕੂਨ ਬੰਦ ਕਰਕੇ। ਤੈਨੂੰ ਜ਼ਿਆਦਾ ਇਹ ਤੇ ਫਿਕਰ ਪਿਆ ਵੱਡੀ ਉਮਰ ਦਾ। ਜਾ ਜਾ ਕੇ ਦੁਕਾਨ ਤੇ।
ਜਾ ਬਾਬਾ ਜਾ, ਜਾ ਬਾਬਾ ਜਾ, ਤੇਰੇ ਨਾਲ ਨਹੀਂ ਕੋਈ ਵਾਰਿਆ ਹੱਸਦਾ। ਇੰਨਾ ਬੋਲਦੀ ਆ ਨਾ, ਗੁੱਸਾ ਚੜਾ ਦਿੰਦੀ। ਜੇ ਤੇ ਗੁੱਸਾ ਕਰਾਂ ਤੇ ਅੱਗੋਂ ਵੀਹ ਵੀਹ ਗੱਲਾਂ ਸੁਣਾਉਂਦੀ ਆ। ਸਾਰਾ ਦਿਮਾਗ ਖਰਾਬ ਕਰਤਾ ਇਹਨੇ।